ਅੰਦਰੋਂ ਜਾਈ। ਇਹ ਬਾਪੂ ਜੀ ਪਹਿਲਾਂ ਗੱਦੀ ਨਸ਼ੀਨ ਸੀਗੇ।
ਦਰਬਾਰ ਦਾ ਕੀ ਨਾਮ ਹੈ, ਪਿੰਡ ਦਾ ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਦਰਬਾਰ ਦਰਬਾਰ ਬਾਬਾ ਮਾਲੇ ਸ਼ਾਹ, ਦਰਬਾਰ ਬਾਬਾ ਬੁੱਧੂ ਸ਼ਾਹ, ਪਿੰਡ ਪਰਜੀਆਂ ਕਲਾਂ।
ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦਾ?
ਇਹ ਮੇਲਾ ਤੇ ਅਠਾਰਾਂ ਸੌ ਅਠਾਨਵੇਂ ਸਤਾਨਵੇਂ ਦਾ ਚੱਲਦਾ ਜੀ, ਪਰ ਹੁਣ ਸਾਨੂੰ ਜਿਹੜਾ ਸੇਵਾ ਕਰਦਿਆਂ ਨੂੰ ਅਠਵੰਜਾ ਸਾਲ ਹੋ ਗਏ।
ਬਾਬਾ ਜੀ, ਇਹ ਦਰਬਾਰ ਜਗ੍ਹਾ ਦੀ ਮਾਨਤਾ ਕੀ ਹੈ?
ਮਾਨਤਾ ਇੱਥੇ ਬਾਬਾ ਜੀ ਬਾਬਾ ਮਾਲੇ ਸ਼ਾਹ ਨੇ ਬਚਨ ਦਿੱਤਾ ਸੀ, ਗੜਿਆਂ ਦੀ ਜਿਹੜੀ ਮਾਰ ਇੱਥੇ ਨਹੀਂ ਹੋਊਗੀ। ਇੱਕ ਐਣ ਹੈ ਹੁੰਦੀ ਆ, ਐਣ ਦਾ ਵੀ ਆਖਿਆ ਸੀ ਕਿ ਕੋਈ ਵੀ ਜੇ ਐਣ ਆ ਜਾਵੇ ਤਾਂ ਨੁਕਸਾਨ ਨਹੀਂ ਕਰੂਗਾ।
ਜੀ ਬਾਬਾ ਜੀ, ਗੱਲ ਕਰੀਏ ਸਰਕਾਰ ਦੀ ਕਰਦੇ ਆ, ਸੰਸਥਾ ਦੀ ਗੱਲ ਕਰਦੇ ਆ, ਕਿਸ ਤਰ੍ਹਾਂ
ਇਲਾਕੇ ਦਾ ਬਹੁਤ ਸਹਿਯੋਗ ਆ, ਐਨ ਆਰ ਵੀਰ ਆ, ਉਹਨਾਂ ਦਾ ਵੀ ਬੜਾ ਸਹਿਯੋਗ ਆ। ਸਭ ਤੋਂ ਜ਼ਿਆਦਾ ਮਾਨਤਾ ਜਿਹੜੀਆਂ ਸੰਗਤਾਂ ਦੀ, ਇਲਾਕੇ ਦੀਆਂ ਸੰਗਤਾਂ ਦੀ ਜ਼ਿਆਦਾ ਸਹਿਯੋਗ ਆ। ਇਸ ਦਰਬਾਰ ਤੇ ਸੰਗਤਾਂ ਆਉਂਦੀਆਂ, ਆਪੋ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੀਆਂ, ਬਾਬਾ ਜੀ ਪੂਰੀਆਂ ਕਰਦੇ ਤੇ ਸੰਗਤ ਆਉਂਦੀ ਹੈ।
ਬਾਬਾ ਜੀ, ਇਹ ਤਾਂ ਕਲਾਕਾਰਾਂ ਦੀ ਇਹ
ਹਾਂਜੀ, ਕਲਾਕਾਰ ਸੰਗਤਾਂ ਲਿਆਉਂਦੀਆਂ, ਸੰਗਤਾਂ ਦਾ ਸਹਿਯੋਗ, ਸੰਗਤਾਂ ਦੇ ਪੈਸੇ ਨਾਲ ਹੀ ਕਲਾਕਾਰ ਆਉਂਦੇ।
ਕਿੰਨੇ ਦਾ ਮੇਲਾ?
ਦੋ ਦਿਨ ਦਾ ਸਤਾਈ ਅਠਾਈ ਡੇਟ ਨੌ ਦਸ ਜੂਨ।
ਠੀਕ ਹੈ।
ਬਾਬਾ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣਾ ਕੋਈ ਸੰਦੇਸ਼, ਕੋਈ ਮੈਸੇਜ ਦੇਣਾ?
ਤੇ ਨੌਜਵਾਨਾਂ ਨਾਲ ਤਾਂ ਅਸੀਂ ਸਹਿਮਤ ਹਾਂ, ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਬਾਬਾ ਦਰਬਾਰ ਦੇ ਵਿੱਚ। ਹਰ ਸਾਲ ਜਦੋਂ ਮੇਲਾ ਹੁੰਦਾ ਵਾ, ਟੂਰਨਾਮੈਂਟ ਹੁੰਦਾ ਹੈ। ਉਹਨਾਂ ਨੂੰ ਸਿਰਫ ਇਸ ਨਸ਼ਿਆਂ ਤੋਂ ਬਚਾਉਣ ਵਾਸਤੇ, ਖਿਡਾਰੀਆਂ ਦੇ ਪਾਸੇ ਲਾਉਣ ਵਾਸਤੇ ਟੂਰਨਾਮੈਂਟ ਕਰਵਾਇਆ ਜਾਂਦਾ ਹੈ।
ਹਾਂਜੀ ਬਾਬਾ ਜੀ, ਖੇਡਾਂ ਦੇ ਨਾਲ ਨਾਲ ਜੇ ਗੱਲ ਕਰਦੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਸੰਗਤਾਂ ਤੇ ਯੂਥ ਦੀ ਦੁਨੀਆ ਤੋਂ ਦੇਖ ਰਿਹਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ, ਕੀ ਸੰਦੇਸ਼ ਦੇਣਾ?
ਵੈਸੇ ਤਾਂ ਮੈਂ ਤਾਂ ਆਪਣੇ ਤੌਰ ਤੇ ਇਹ ਕਹੂੰਗਾ ਵੀ ਦਰਬਾਰ ਜਿਹੜਾ ਹੈਗਾ ਵਾ ਮਾਨਤਾ ਵਾ, ਜਿਹੜੀ ਸੰਗਤ ਆਉਂਦੀ ਹੈ ਉਹ ਆਪਣੀ ਮਨੋਕਾਮਨਾ ਲੈ ਕੇ ਆਉਂਦੀ ਹੈ, ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਤੇ ਸੰਗਤ ਜਿਹੜੀ ਹੈ, ਜਿੰਨਾ ਉਤਸ਼ਾਹ ਸੰਗਤ ਦਾ ਵਾ, ਤੇ ਬਾਬਾ ਜੀ ਵੀ ਉਹਨਾਂ ਦੀ ਮਨੋਕਾਮਨਾ ਪੂਰਨ ਕਰਦਾ ਹੈ।
ਆਪਣਾ ਕੀ ਕਹਿਣਾ?
ਉਹ ਕੀ ਨਾਂ ਤੁਹਾਡਾ ਕੀ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਜੀ ਲਾਲਕਾ।
ਅੱਜ ਦੇ ਮੇਲੇ ਦੀ ਤੁਹਾਨੂੰ ਬੜੀ ਖੁਸ਼ੀ ਤੇ ਬੜਾ ਉਤਸ਼ਾਹ ਹੋਣਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਖੁਸ਼ੀ ਆ ਜੀ ਮੇਲੇ ਦੀ। ਅਸੀਂ ਇਹ ਜਿਹੜੇ ਦਸ ਬਾਰਾਂ ਸਾਡੇ ਮੈਂਬਰ ਆ, ਸੇਵਾਦਾਰ ਆ ਬਾਬਾ ਜੀ ਦੇ, ਬੜੇ ਉਤਸ਼ਾਹ ਦੇ ਨਾਲ ਬਾਬਾ ਜੀ ਦੇ ਦਰਬਾਰ ਤੇ ਸੇਵਾ ਕਰਦੇ ਆ। ਔਰ ਮੈਨੂੰ ਜਿਹੜਾ ਵਾ ਬਾਬਾ ਜੀ ਵੱਲੋਂ ਮਾਨਤਾ ਹੋਈ ਆ ਵੀ ਸਟੇਜ ਸੈਕਟਰੀ ਕਲਾਕਾਰਾਂ ਦਾ ਵੀ ਉੱਥੇ ਸਟੇਜ ਤੇ ਉਹਨਾਂ ਦਾ ਟਾਈਮ ਲਵਾਉਣਾ। ਇਸ ਕਰਕੇ ਆਪਣੀਆਂ ਸੇਵਾਵਾਂ ਵੱਖੋ ਵੱਖਰੀ ਸਾਡੇ ਸੇਵਾਦਾਰ ਨੇ। ਕੋਈ ਚਾਹ ਪਾਣੀ ਦੇ ਲੰਗਰ ਤੇ ਲੱਗਿਆ, ਕੋਈ ਚਾਹ ਪਕੌੜਿਆਂ ਤੇ ਲੱਗਿਆ ਹੋਇਆ, ਕੋਈ ਠੰਡਿਆਂ ਦੀ ਸੇਵਾ, ਕੋਈ ਕਿਸ ਤਰ੍ਹਾਂ, ਸਾਡੇ ਸੇਵਾਦਾਰ ਬਹੁਤ ਸੇਵਾ ਕਰ ਰਹੇ ਆ ਜੀ।
ਇਹਨਾਂ ਦੇ ਵੀ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਆ?
ਗ੍ਰਾਮ ਪੰਚਾਇਤ ਸਰਪੰਚ ਪਰਜੀਆਂ ਕਲਾਂ ਦਾ ਉਹਨਾਂ ਸਾਡਾ ਬਹੁਤ ਸਹਿਯੋਗ ਆ। ਜਿਹੜੇ ਕਿ ਮੋਮੈਂਟੋ ਅਸੀਂ ਬਣਵਾਏ ਆ, ਤਕਰੀਬਨ ਉਹਨਾਂ ਵੱਲੋਂ ਹੀ ਉਹਨਾਂ ਨੇ ਤ- ਸਰਦਾਰ ਪ੍ਰੇਮ ਸਿੰਘ ਜੀ ਸਰਪੰਚ ਇਸ ਨਗਰ ਦੇ ਪਰਜੀਆਂ ਕਲਾਂ ਦੇ, ਉਹਨਾਂ ਨੇ ਹਰ ਸਾਲ ਤਕਰੀਬਨ ਦੋ ਤਿੰਨ ਸਾਲ ਹੋ ਗਏ ਉਹ ਸ਼ੀਲਡਾਂ ਉਹ ਬਣਾ ਕੇ ਦਿੰਦੇ ਆ। ਉਹ ਫਿਰ ਸੰਗਤਾਂ ਦੇ ਜਿਨ੍ਹਾਂ ਦੇ ਕੋਈ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਤੱਕ ਆਇਆ, ਉਹ ਬਾਬਾ ਜੀ ਵੱਲੋਂ ਸਨਮਾਨਿਤ ਫਿਰ ਕੀਤਾ ਜਾਂਦਾ।
ਜੇ ਆਪਾਂ ਗੱਲ ਕਰੀਏ, ਜਿਹੜੀ ਸੰਗਤ ਦੂਰੋਂ ਦੂਰੋਂ ਆਈ ਆ, ਉਹਨਾਂ ਦੀ ਰਹਿਣ ਦੀ ਵਿਵਸਥਾ ਵੀ ਕੀਤੀ ਗਈ ਹੈ?
ਠੀਕ ਹੈ ਜੀ?
ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਜਾਂਦੀ, ਉਹਨਾਂ ਦੀ ਰਹਿਣ ਦੀ ਵਿਵਸਥਾ।
ਹਾਂ, ਰਹਿਣ ਵਾਸਤੇ ਹਾਂਜੀ, ਆ ਬਰਾਂਡਾ ਵਧੀਆ ਖੁੱਲ੍ਹਾ ਵਾ। ਜਿੱਦਾਂ ਮੰਨ ਲਓ ਜਿਨ੍ਹਾਂ ਨੇ ਰਹਿਣਾ ਉਹ ਰਹਿ ਵੀ ਸਕਦੇ ਆ। ਬੜੀ ਹਿਫਾਜ਼ਤ ਆ। ਰਾਤ ਨੂੰ ਚਲੋ ਅਹ ਦਿਨੇ ਲੰਗਰ ਆਉਂਦੇ ਆ ਪਿੰਡਾਂ ਦੇ ਵਿੱਚੋਂ ਬਣ ਕੇ ਆਉਂਦੇ ਆ, ਕੋਈ ਜਲੇਬੀਆਂ ਦਾ, ਕੋਈ ਠੰਡਿਆਂ ਦਾ, ਕੋਈ ਕਿੱਦਾਂ। ਤੇ ਇਸ ਦਰਬਾਰ ਤੇ ਰਾਤ ਨੂੰ ਫਿਰ ਜਦੋਂ ਉਹ ਲੰਗਰ ਖਤਮ ਹੋ ਜਾਂਦੇ ਆ ਤੇ ਫਿਰ ਦਰਬਾਰ ਤੇ ਸਾਡਾ ਲੰਗਰ ਤਿਆਰ ਹੁੰਦਾ। ਰਾਤ ਨੂੰ ਸੰਗਤ ਇੱਥੇ ਛਕ ਸਕਦੀ ਆ। ਚਾਹ ਪਕੌੜੇ ਵੀ ਚੱਲਦੇ ਰਹਿੰਦੇ ਆ, ਚਾਹਾਂ ਵੀ ਚੱਲਦੀਆਂ ਰਹਿੰਦੀਆਂ। ਸਵੇਰ ਤੋਂ ਸਵੇਰ ਤੋਂ ਅਹ ਤਿਆਰ ਹੋ ਜਾਂਦੀ ਆ, ਚਾਹ ਦਾ ਲੰਗਰ ਵੀ ਤਿਆਰ ਹੋ ਜਾਂਦਾ। ਦੁਕਾਨਾਂ ਵਾਲੇ ਵੀ, ਹੋਰ ਨਗਰ ਜਿਹੜੇ ਇੱਥੇ ਰਹਿੰਦੀਆਂ ਸੰਗਤਾਂ, ਉਹ ਵੀ ਛਕ ਸਕਦੀਆਂ। ਬਹੁਤ ਸਹੂਲਤਾਂ ਜੀ ਇੱਥੇ ਰਹਿਣ ਦੀ ਉਹਨਾਂ ਨੂੰ।
ਮੇਲੇ ਦੀ ਐਂਟਰੀ ਤੋਂ ਦਿਖਦਾ ਹੈ ਕਿ ਸ਼ਰਧਾ ਪੂਰੀ ਜੁੜੀ ਹੋਈ ਹੈ ਸੰਗਤਾਂ ਦੀ, ਤੇ ਨਾਲ ਨਾਲ ਹੀ ਆਪਣੇ ਟੂਰਨਾਮੈਂਟ ਵੀ ਕਰਵਾਏ ਜਾਂਦੇ। ਮੇਲੇ ਦੇ ਟੂਰਨਾਮੈਂਟ ਦੀਆਂ ਤਿਆਰੀਆਂ ਜੀ ਪੂਰੀ ਜੀ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ?
ਮੇਲੇ ਦੀਆਂ ਤਿਆਰੀਆਂ ਤਕਰੀਬਨ ਅਹ, ਮਹੀਨਾ ਕੁ ਪਹਿਲਾਂ ਹੋ ਜਾਂਦੀਆਂ, ਕਿਉਂਕਿ ਉਗਰਾਹੀਆਂ ਕਰਨੀਆਂ ਹੁੰਦੀਆਂ ਪਿੰਡਾਂ ਦੇ ਵਿੱਚੋਂ ਤੇ ਉਹ ਉਗਰਾਹੀਆਂ ਕਰੀਦੀਆਂ। ਬਾਬਾ ਜੀ ਨਾਲ ਹੁੰਦੇ ਸਾਡੇ, ਉਹ ਪਿੰਡਾਂ ਪਿੰਡਾਂ ਦੀਆਂ ਉਗਰਾਹੀਆਂ ਜਿਹੜੀਆਂ ਲੱਗੀਆਂ ਉਹ ਨਾਲ ਕਰਵਾਈ ਦੀਆਂ। ਔਰ ਟੂਰਨਾਮੈਂਟ ਆ ਜਿਹੜਾ ਉਹ ਆਪਣੇ ਲੀਗ ਕਰਵਾਉਂਦੇ, ਦੁਆਬਾ ਲੀਗ ਕਬੱਡੀ ਕੱਪ, ਉਹ ਸਾਡੇ ਅਹ, ਬ- ਪਲਵਿੰਦਰ ਸਿੰਘ ਜੀ ਟੁਰਨਾ ਬਾਬਾ ਫਰੀਦ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਜਿਹੜਾ ਵਾ ਉਹ ਇਨਾਮ ਆ, ਉਹ ਉਹਨਾਂ ਵੱਲੋਂ ਫਸਟ ਸੈਕੰਡ ਇਨਾਮ ਉਹਨਾਂ ਵੱਲੋਂ ਬਾਨਵੇਂ ਹਜ਼ਾਰ ਦਾ ਦਿੱਤਾ ਜਾਂਦਾ। ਔਰ ਸਾਡੇ ਔਰ ਉਹ ਮੁੰਡਾ ਇੱਕ ਅਮਰੀਕਾ ਦੇ ਵਿੱਚ ਗਿਆ, ਕੀ ਨਾਮ ਉਹਦਾ ਦੱਸੋ, ਇਹ ਉਹ ਜਿਹੜਾ ਕਬੱਡੀ ਦਾ ਸਾਰਾ ਰਣਜੀਤ ਸਿੰਘ ਜੀ, ਹਾਂ, ਸ਼ਰਨਜੀਤ ਸਿੰਘ ਜੀ ਇੰਗਲੈਂਡ ਦੇ ਵਿੱਚ ਗਏ ਆ।
ਇੱਕ ਵਾਰ ਫਿਰ
ਉਹ ਜਿਹੜਾ ਕਿ ਉਹਨਾਂ ਨੇ ਇਨਾਮ ਦੇਣਾ ਹੁੰਦਾ, ਜਿਹੜਾ ਪ੍ਰਬੰਧ ਆ ਤਕਰੀਬਨ ਸਾਰਾ ਉਹ ਪ੍ਰਬੰਧ ਉਹਨਾਂ ਵੱਲੋਂ ਮੁੰਡਿਆਂ ਵੱਲੋਂ ਬਾਹਰੋਂ ਉਗਰਾਹੀ ਕਰਕੇ, ਤੇ ਉਹ ਪਰਿਵਾਰ ਸਿੰਧ ਪਰਿਵਾਰ ਆ, ਸ਼ਰਨਜੀਤ ਸਿੰਘ ਜੀ ਸਿੰਧ ਇੰਗਲੈਂਡ ਦੇ ਵਿੱਚ ਗਏ ਆ, ਉਹਨਾਂ ਵੱਲੋਂ ਸਾਰਾ ਖਰਚਾ ਇਹ ਬਾਹਰ ਦਾ ਜਿਹੜਾ ਉਹ ਕੀਤਾ ਜਾਂਦਾ।
ਭਾਈ ਇੱਧਰ ਦੇਖੋ ਸਾਰੇ।
ਗਾਵਾਂ।